ਗੁਰਵੰਤ ਵੀਰੇ, ਆਹ ਝੋਟੀ ਆਪਾਂ ਕਿੰਨੇ ਦੀ ਦੇ ਦੇਣੀ ਆ?
ਇਹ ਇੱਕ ਲੱਖ ਰੁਪਏ ਦੀ ਅੱਜ ਦੇ ਦੇਣੀ ਜਿੱਥੇ ਹਾਂ ਨਾ ਜਿਹੜੀ।
ਤੇ ਭਾਵਾਂ ਗਾਵਾਂ ਵਰਗੀ ਵਿਹੜੇ 'ਚ ਬਹਿ ਕੇ ਚੋਲੇ, ਬੜੀ ਚੰਗੀ ਕੱਟੀ ਹਨਾ।
ਹਾਂਜੀ, ਠੰਡੀ ਸੀਲ ਬਹੁਤ ਜ਼ਿਆਦੀ। ਹਾਂਜੀ ਹਾਂਜੀ, ਬਹੁਤ ਜ਼ਿਆਦੀ ਠੰਡੀ ਸੀਲ।
ਆ ਵੇਖੋ ਸੱਜਣੋ, ਵੀਡੀਓ ਦੇ ਵਿੱਚ ਮੈਂ ਤੋਰ ਤਾਰ ਕੇ ਨਾ ਬਾਹਰ ਲਿਜਾ ਕੇ ਕੱਟੀ ਆ ਇਹਦੇ ਮਗਰ, ਬੜੀ ਸ਼ਾਨਦਾਰ ਝੋਟੀ, ਪਹਿਲਾ ਸੂਆ, ਕਿਆ ਬਾਤ।
ਇਧਰ ਆ ਵੇਖੋ, ਆ ਵੇਖੋ, ਇੱਕ ਲੱਖ ਚੋਂ ਕੋਈ ਮਾਨਤਾ ਨਹੀਂ ਹੋ ਮੌਕੇ।
ਇੱਕ ਲੱਖ ਚੋਂ ਪਿਆਰ ਮੁਹੱਬਤ। ਤੇ ਇੱਕ ਆ ਗਈ ਆਪਣੇ ਕੋਲੇ ਆ ਦੋ ਦੰਦ ਐਮ ਉਨੱਤੀ ਦੀ, ਠੀਕ ਆ,
ਇਹ ਦੋਂਦੀ। ਹਾਂਜੀ, ਤੇ ਸਤੱਤਰ ਪੰਜ ਸਤੱਤਰ ਦਾ ਸੀਮਨ ਅੱਗੇ ਲੱਗਾ ਜਿਹਦੇ।
ਕਿਆ ਬਾਤ ਆ। ਸਤੱਤਰ ਪੰਜ ਸਤੱਤਰ ਤੋਂ ਗੱਭਣਾ ਸੱਜਣੋ, ਆਪ ਐਮ ਉਨੱਤੀ ਦੀ ਦੋ ਦੰਦ ਕੱਟੀ, ਇੱਕ ਲੱਖ ਤੇ ਦਸ ਹਜ਼ਾਰ।
ਹਾਂਜੀ, ਠੰਡੀ ਸੀਲ ਇਹ ਵੀ ਵੇਖੋ। ਹਾਂਜੀ,
ਲਓ ਵੀ ਗੁਰਵੰਤ ਵੀਰੇ, ਇਹਦੇ ਕੋਲੇ ਕਿੰਨਾ ਕੁ ਬੌਲਾ, ਕਦੋਂ ਸੂਈ?
ਇਹ ਪਰਸੋਂ ਦੀ ਸੂਈ ਇਹ ਵੱਛੀ ਜੇ, ਹੁਣ ਬੋਲਾ ਇਹਦੇ ਥੱਲੇ ਸੋਲਾਂ ਸਤਾਰਾਂ ਕਿਲੋ ਜਿਹੜਾ ਤਿਆਰ ਆ।
ਸੋਲਾਂ ਸਤਾਰਾਂ ਕਿਲੋ ਬੌਲਾ ਤਿਆਰ ਆ, ਦੇ ਦੇਣੀ ਆ ਅੱਸੀ ਹਜ਼ਾਰ ਦੀ, ਤੀਹ ਕਿਲੋ ਦੁੱਧ ਦੇਊਗੀ ਗਊ ਸੱਜਣੋ, ਕਿਆ ਬਾਤ ਆ।
ਦੇ ਦੇਣੀ ਆ ਅੱਸੀ ਹਜ਼ਾਰ ਦੀ। ਹਾਂਜੀ,
ਪਹਿਲੇ ਸੂਏ ਪੱਚੀ ਦਿੱਤਾ। ਵੇਖੋ ਵੀਡੀਓ ਐਂਡ ਤੱਕ, ਤੁਹਾਡਾ ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਹਿਮੂਦਪੁਰਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਸੱਜਣੋ। ਤੇ ਇਸ ਵੇਲੇ ਗੁਰਵੰਤ ਵੀਰ ਨੂੰ ਮਿਲਾਉਣ ਲੱਗੇ ਆ ਤੁਹਾਨੂੰ ਮਹਿਮੂਦਪੁਰੇ ਨਗਰ ਦੇ ਵਿੱਚ। ਵਪਾਰ ਲੈਣ ਦਾ ਕੰਮ ਆ, ਰੂਟੀਨ ਚ ਪਸ਼ੂ ਆਉਂਦੇ ਤੇ ਨੇੜੇ ਦੀ ਗੱਲ ਕਰ ਲਈਏ ਤਾਂ ਅਮਰਕੋਟ ਇਹਨਾਂ ਨੂੰ ਮੇਨ ਅੱਡਾ, ਮੇਨ ਸ਼ਹਿਰ ਵਲਟੋਹਾ, ਇਹ ਆਂਢ ਗੁਆਂਢ ਦੇ ਨਗਰ ਆ ਜਾਂਦੇ। ਤੇ ਤੁਹਾਨੂੰ ਜਾਨਵਰ ਵਿਖਾ ਦੇਣੇ ਅੱਜ ਸੱਜਣੋ ਛੇ ਸੱਤ ਬਿਲਕੁਲ ਤਾਜ਼ੀਆਂ ਸੂਈਆਂ ਹਜੇ ਝੋਟੀਆਂ, ਦੂਜਾ ਦੂਜਾ ਸੂਆ, ਉਹ ਇੱਕ ਆ ਬਿਲਕੁਲ ਤਾਜ਼ੀ ਸੂਈ ਮੈਂ, ਇੱਕ ਦੋ ਦੰਦ ਝੋਟੀ ਸੱਜਣੋ ਗੱਭਣ ਤਿਆਰ, ਤੇ ਇਹ ਵੀ ਪਹਿਲਣੀ ਆ ਝੋਟੀ, ਕਿਆ ਬਾਤ ਆ।
ਇਹ ਪਹਿਲਾਂ
ਤੇ ਇੱਕ ਆ ਗਈ ਅੱਗੇ ਵਹਿੜ ਸੱਜਣੋ, ਆਹ ਵੇਖੋ ਬੜਾ ਰੰਗਬਾਜ਼ ਤੇ ਚੰਗੇ ਲੇਵੇ ਭਾਂਡੇ ਵਾਲੀ ਵੱਛੀ, ਕੀ ਕਹਿਣੇ, ਥਣ ਲੇਵਾ ਲੱਗਾ ਕਰਮਾਂ ਵਾਲੀ ਨੂੰ, ਕਿੰਨਾ ਬੋਲਾ ਬੂਲਾ, ਇਹਦੀਆਂ ਵੀ ਗੱਲਾਂ ਬਾਤਾਂ ਭਰਾ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀਆਂ ਕਰੀ ਚੱਲਾਂਗੇ। ਤੇ ਰਿਕਵੈਸਟ ਬੇਨਤੀ ਹਰ ਵੀਡੀਓ 'ਚ ਹੀ ਆ, ਜਿਹੜਾ ਪਸੰਦ ਆ ਗਿਆ ਕਰਕੇ ਤਸੱਲੀ ਕਰਿਓ ਖਰੀਦਦਾਰੀ। ਤੇ ਇੱਕ ਰਿਕਵੈਸਟ ਬੇਨਤੀ ਇਹ ਕਿ ਨਵੇਂ ਸੱਜਣ ਜਿਹੜੇ ਪਹਿਲੀ ਵਾਰੀ ਵੀਡੀਓ ਵੇਖੋਗੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਦਾ ਬਟਨ ਵੀ ਆਲ ਤੇ ਸੈੱਟ ਕਰ ਲਿਓ। ਤੁਹਾਡਾ ਧੰਨਵਾਦ। ਆਜੋ ਸਟਾਰਟ ਕਰਦੇ ਆਂ। ਦੋ ਲੰਡੀਆਂ ਵਿਖਾਉਣ ਲੱਗੇ ਆਂ ਤੇ ਪਰ ਕੁਆਲਿਟੀ ਵਾਈਜ਼ ਪੂਰੀਆਂ ਮਈਆਂ ਚੰਗੇ ਦੁੱਧ ਵਾਲੀਆਂ, ਬਾਕੀ ਭਰਾ ਦੱਸੂਗਾ। ਤੇ ਸੂਈਆਂ ਬਿਲਕੁਲ ਤਾਜ਼ੀਆਂ ਹਜੇ ਐਨ ਗਿੱਲੇ ਨਾੜੂਏ ਆ, ਕਾਲੀ ਦਾ ਸ਼ਾਹ ਕਾਲੀ ਕੱਟੀ ਨੂੰ ਜਨਮ ਦਿੱਤਾ, ਤੇ ਸ਼ਾਇਦ ਇਹ ਵੀ ਕੱਟੀ ਆ, ਇਹ ਕੱਟਾ ਹੈ ਕੱਟੀ ਵਰਗਾ ਹਨਾ,
ਨਹੀਂ, ਇਹ ਕੱਟਾ। ਹਾਂਜੀ, ਇਹ ਕੱਟੀ ਵਰਗਾ ਹੈਗਾ ਕੱਟਾ।
ਹਾਂ ਹੈ ਜਮਾਂ ਕੱਟੀ ਵਰਗਾ
ਹੂੰ, ਬੋਥੀ ਬਾਤੀ ਕੱਟੀਆਂ ਵਰਗੀ ਲੱਗੀ।
ਬਿਲਕੁਲ।
ਤੇ ਗੁਰਵੰਤ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ।
ਹੋਰ ਸੁਣਾ ਮੇਰਾ ਭਰਾ, ਚੜ੍ਹਦੀਆਂ ਕਲਾ?
ਵਧੀਆ ਵੀਰ ਜੀ, ਵਧੀਆ, ਚੜ੍ਹਦੀ ਕਲਾ, ਕਿਰਪਾ ਗੁਰੂ ਰਾਮਦਾਸ ਦੀ।
ਸ਼ੁਕਰ ਆ ਗੁਰੂ ਰਾਮਦਾਸ ਐਂ ਕਿਰਪਾ ਬਣਾਈ ਰੱਖੇ ਹਨਾ ਸਾਰੇ ਭੈਣਾਂ ਭਰਾਵਾਂ ਤੇ ਵੀ।
ਹਾਂਜੀ ਹਾਂਜੀ।
ਤੇ ਆਪਣਾ ਐਡਰੈਸ?
ਐਡਰੈਸ ਹੈਗਾ ਪਿੰਡ ਮੇਰਾ ਮਹਿਮੂਦਪੁਰਾ, ਨਾਂ ਗੁਰਵੰਤ, ਪਿੰਡ ਮਹਿਮੂਦਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ। ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ, ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ।
ਨੇੜੇ ਅਮਰਕੋਟ ਆ ਗਿਆ, ਵਲਟੋਹਾ ਆਂਢ ਗੁਆਂਢ ਹੀ ਆ,
ਹਾਂਜੀ, ਅਮਰਕੋਟ ਆ ਗਿਆ, ਇਧਰ ਡਿੱਬੀਪੁਰ ਆ ਗਿਆ, ਅਲਗੋਂ ਕੋਠੀ ਆ ਗਿਆ।
ਅਲਗੋਂ ਕੋਠੀ ਵੀ ਨੇੜੇ ਹੀ ਆ ਗਿਆ ਹਨਾ।
ਹਾਂਜੀ ਹਾਂਜੀ
ਠੀਕ ਆ। ਤੇ ਆਪਣਾ ਵਪਾਰ ਦਾ ਕੰਮ ਆ, ਰੂਟੀਨ ਚ ਹੀ ਭੈਣਾਂ ਭਰਾ ਜਾਣਦੇ ਹੀ ਆ ਸਾਰੇ।
ਹਾਂਜੀ
ਇਹਦੀ ਗੱਲ ਕਰੀਏ ਇੱਕ ਨੰਬਰ ਵਾਲੀ ਲੰਡੀ ਹਨਾ, ਇਹ ਦੋ ਲੰਡੀਆਂ ਲਾਤੀਆਂ ਪਹਿਲੇ ਨੰਬਰਾਂ ਤੇ ਭਰਾ ਨੇ,
ਹਾਂਜੀ। ਦੋਵੇਂ ਦੂਜਣਾ ਤੇ ਦੋਵੇਂ ਲੰਡੀਆਂ।
ਦੋਵੇਂ ਦੂਜਾ ਦੂਜਾ ਸੂਆ ਤੇ ਦੋਨੇ ਹੀ ਲੰਡੀਆਂ।
ਹਾਂਜੀ ਹਾਂਜੀ।
ਇਹਨੇ ਤਾਂ ਹਜੇ ਜੇਰ ਵੀ ਪਾਉਣੀ ਆ,
ਇਹਨੂੰ ਸੂਈ ਨੂੰ ਅਜੇ ਘੰਟਾ ਡੇਢ ਘੰਟਾ ਹੋਇਆ।
ਘੰਟਾ ਡੇਢ ਹੋਇਆ ਤੇ ਹਜੇ ਤਾਂ ਬੱਚੇ ਨੇ ਵੀ ਨਹੀਂ ਉੱਠ ਕੇ ਖੜਾ ਹੋਇਆ ਹਨਾ।
ਹਾਂਜੀ, ਅਜੇ ਅਜੇ ਉੱਠਣ ਦਿਆ।
ਹਾਂ ਓਕੇ। ਤੇ ਕੱਟੇ ਨੂੰ ਜਨਮ ਦੇਗੀ।
ਹਾਂਜੀ, ਕੱਟੇ ਨੂੰ।
ਇਹ ਆ ਕੇ ਘਰੇ ਆਪਣੇ ਆਉਂਦੀ ਸੂਪੀ ਆ,
ਹਾਂ, ਉਹ ਆਪਾਂ ਤੇ ਲਿਆਂਦੀ ਹੈ ਸਵੇਰੇ ਤੇ ਆਉਂਦੀ ਸੂਬੀ ਘੰਟੇ ਡੇਢ ਘੰਟੇ।
ਥੋੜਾ ਬਹੁਤਾ ਉਧਰ ਵੀ ਗਈ ਹੋਊ ਹਨਾ।
ਹਾਂਜੀ, ਦੋ ਘੰਟੇ ਬਾਅਦ ਸੂਬੀ।
ਠੀਕ ਹੈ ਠੀਕ ਹੈ ਠੀਕ ਹੈ।
ਬਹੁਤ ਪਲੀ ਪੁਲੀ, ਬਹੁਤ ਝੋਟੀ ਆ।
ਹਾਂ ਨਿੱਗਰ ਬਹੁਤ ਆ ਹਨਾ।
ਹਾਂਜੀ।
ਫਿਰ ਪਹਿਲਾਂ ਦਾ ਦੁੱਧ ਦਾ ਕੀ ਸਮਾਂ ਰਿਹਾ?
ਪਹਿਲਾਂ ਨੇ ਆਦੇ ਬਾਰਾਂ ਗਿਆਰਾਂ ਬਾਰਾਂ ਕਿਲੋ, ਬਾਰਾਂ ਤੋਂ ਪਲੱਸ ਹੀ ਚੱਲੀ।
ਦੇਤਾ ਹੋਊਗਾ, ਵੱਡੀ ਆ ਝੋਟੀ, ਨਿੱਕੀ ਨਹੀਂ।
ਹਾਂ ਹਾਂਜੀ ਹਾਂਜੀ। ਪਲੀ ਝੋਟੀ ਦੁੱਧ ਦਊਗੀ ਬਾਰਾਂ ਬਾਰਾਂ ਕਿਲੋ ਦੁੱਧ ਸੰਧੂ ਸਾਹਿਬ ਇਹਨੂੰ ਕੋਈ ਨਹੀਂ ਆਂਦਾ।
ਹਾਂ ਬਾਕੀ ਬੱਚਾ ਬੱਚਾ ਚੱਟੀ ਜਾਂਦੀ ਹੈ ਨਾ।
ਹਾਂਜੀ, ਬੱਚੇ ਬੱਚੇ ਨਾਲ ਫੁੱਲ ਸਹਿਮ ਤੇ।
ਓਕੇ ਰਿਪੋਰਟ ਆ। ਚੋਣ ਸੌ
ਨੀਲੀ ਨੀਲੀ ਦਾ ਪੱਖ ਰੱਖਦੀ ਹੈ ਮਗਰਲੇ।
ਪੈਰਾਂ ਤੇ ਨਿਸ਼ਾਨ ਹੈਗੇ, ਅੱਖਾਂ ਬਿੱਲੀਆਂ।
ਹਾਂਜੀ ਹਾਂਜੀ।
ਠੀਕ ਆ, ਬਸ ਪੁੱਤ ਬਸ। ਠੀਕ ਆ, ਕੋਈ ਨਹੀਂ, ਹੋ ਜਾਂਦਾ ਕਈ ਵਾਰੀ ਹਨਾ।
ਲੱਗਾ ਕੀ
ਬਾਕੀ ਓਕੇ ਚੋਣ ਚਾਨ ਤਾਂ ਹਨਾ।
ਆ ਚਵਾਈ ਚੋਈ ਦੀ ਬੜੀ ਇਧਰ।
ਹਾਂ ਨਹੀਂ ਓਕੇ ਰਿਪੋਰਟ ਆ, ਮੱਛੀ ਮੋਟਰ ਵਰਗੀ ਆ।
ਹਾਂਜੀ, ਆ ਕੰਮ ਜੀ।
ਬਸ ਪੁੱਤ ਬਸ। ਲਓ ਵੀ ਸੱਜਣੋ, ਥਣ ਵੀ ਐਨ ਪਾਸ ਕਰਾਤੇ ਭਰਾ ਨੇ ਤੁਹਾਨੂੰ। ਤੇ ਬਾਕੀ ਓਕੇ ਰਿਪੋਰਟ। ਕੱਢ ਖਾਂ ਬਾਹਰ। ਸਿੰਗ ਚੰਗਾ ਹਨਾ, ਨਿੱਕਾ ਨਿੱਕਾ।
ਹਾਂਜੀ, ਸਿੰਗ ਕੱਦ ਵਜਨ ਕੱਦ ਵਜਨ ਨਾਲੋਂ ਕਿਸੇ ਗੱਲੋਂ ਨਹੀਂ ਟੁੱਟੀ ਕਰਮ ਵਾਲੀ।
ਹਾਂ ਬੇਫਿਕਰੀ ਵਾਲੀ ਆ, ਇਹਨਾਂ ਦਾ ਤਾਂ ਤੈਨੂੰ ਕੋਈ ਜ਼ਿਆਦੇ ਵੀ ਨਹੀਂ ਯਾਰ।
ਹਾਂਜੀ, ਪੂਛ ਪੂਛ ਦੀ ਬਾਜ, ਹੋਰ ਕੋਈ ਬਾਜ ਨਹੀਂ ਇਹਨੂੰ ਕਰਮਾਈ।
ਲਓ ਵੀ ਸੱਜਣੋ, ਇੱਕ ਪੂਛ ਦਾ ਜ਼ਰੂਰ ਆ ਵੀ ਜਿਹੜੀ ਲੰਡੀ ਆ, ਤੇ ਬਾਕੀ ਵੀਰ ਕਹਿੰਦਾ ਵੀ ਇਹਨੂੰ ਕੋਈ ਹੱਥ ਧਰਾ ਨਹੀਂ ਕਰਮਾਂ ਵਾਲੀ ਨੂੰ ਕਿਸੇ ਪੱਖ ਦਾ ਵੀ। ਆਹ ਵੇਖੋ ਹੈ ਨਾ ਕਿਆ ਬਾਤ ਵਾਲੀ, ਪਲੀ ਨਿੱਗਰ ਬਹੁਤ ਆ ਹਨਾ।
ਪਲੀ ਪੁਲੀ ਅਜੇ ਜਿਵੇਂ ਅਜੇ ਸੂਈ, ਕੋਈ ਫਰਕ ਨਹੀਂ ਪਿਆ ਕਰਮ ਵਾਲੀ ਨੂੰ।
ਹਾਂ ਇਹ ਨਿੱਕੀ ਵੱਖੀ ਦੀ ਆ ਗਈ ਹਨਾ।
ਹਾਂਜੀ,
ਬੜੇ ਪੁਰਾਣੇ ਵਪਾਰੀਆਂ ਦਾ ਤਜਰਬਾ ਵੀ ਨਿੱਕੀ ਵੱਖੀ ਦੀ ਮੈਂ ਕਹਿੰਦੇ ਘੱਟ ਟੁੱਟਦੀ ਆ ਸੂਕੇ ਵੀ ਹਨਾ, ਤੇ ਵੱਡੀ ਵੱਖੀ ਵਾਲੀ ਮੈਂ ਵੱਧ ਘਟ ਜਾਂਦੀ ਆ।
ਆ ਉਹ ਘੱਟ ਦੀ ਘੱਟ ਆ ਸੂਈ। ਹਾਂਜੀ ਹਾਂਜੀ।
ਠੀਕ ਆ, ਓਕੇ ਰਿਪੋਰਟ ਮੈਂ ਆ ਸੱਜਣੋ। ਵੇਖੋ ਨਿੱਗਰ ਨੁੱਗਰ ਉੱਤੋਂ ਪੂਰੀ ਪਲੀ ਸੰਭੀ।
ਜੇਰ ਜੂਰ ਪੈ ਜਾਊਗੀ ਹੋਰ ਘੰਟੇ ਤਾਈਂ।
ਠੀਕ ਆ, ਓਕੇ ਰਿਪੋਰਟ ਆ। ਪੈ ਜਾਣੀ ਆ ਜੇਰ ਤਾਂ, ਧੁੱਪ ਲੱਗੀ ਖੜੀ ਆ।
ਉਹ ਪੀੜਪੁਰ ਦੀ ਭੱਜੀ ਕਰਕੇ ਹੁਣ ਬੱਚੇ ਨਾਲ ਫੁੱਲ ਸਹਿਣ ਤੇ।
ਠੀਕ ਆ ਠੀਕ ਆ, ਨਹੀਂ ਓਕੇ ਚੱਟਦੀ ਪਈ ਆ।
ਹਾਂਜੀ,
ਤੇ ਇਹਦਾ ਫਿਰ ਭਾਅ ਸ਼ਾਹ ਜੀ ਕਿੱਡਾ ਕਾ? ਇੱਕ ਨੰਬਰ ਤੇ ਲਾਤੀ ਆਪਾਂ ਲੰਡੀ ਨੀਲੀ ਦੀ।
ਡਿਮਾਂਡ ਤੋਂ ਸੰਧੂ ਸਾਹਿਬ ਬਾਹਰ ਦੇ ਹਿਸਾਬ ਨਾਲ ਕਰਨ ਨੂੰ ਭਾਵੇਂ ਇਹੀ ਝੋਟੀ ਦਾ ਡੇਢ ਵੀ ਕਰ ਲਈ, ਪਰ ਆਪਾਂ ਜੇ ਹਿਸਾਬ ਨਾਲ ਲਿਆਂਦੀ ਉਸ ਹਿਸਾਬ ਨਾਲ ਕਰ ਦੇਣਾ।
ਠੀਕ ਆ। ਹਾਂ ਵੀ ਚੱਲ ਕੋਈ ਆਪਾਂ ਨੂੰ ਤਾਂ ਐ ਹੁੰਦੀਆਂ ਵੀ ਆਈਆਂ ਤੇ ਵਿਕ ਜਾਣ ਹਨਾ।
ਹਾਂਜੀ, ਆਪਾਂ ਇੱਕ ਵੀ ਨਹੀਂ ਕਰਨਾ। ਇੱਕ ਪੰਦਰਾਂ ਦੀ ਡਿਮਾਂਡ ਆ, ਇੱਕ ਬਾਰਾਂ ਦੀ ਝੋਟੀ ਦੇ ਦਾਂਗੇ ਨਾ।
ਇੱਕ ਲੱਖ ਤੇ ਪੰਦਰਾਂ ਹਜ਼ਾਰ ਇਹਦੀ ਡਿਮਾਂਡ ਆ, ਇੱਕ ਬਾਰਾਂ ਦੀ ਝੋਟੀ ਦੇ ਦਿਆਂਗੇ, ਬਿਲਕੁਲ ਤਾਜੀ ਸੂਈ ਤੇ ਦੁੱਧ ਤੇ ਲਾਉਣ ਵਾਲੇ ਨੂੰ ਕੋਈ ਮਾੜੀ ਨਹੀਂ।
ਹਾਂਜੀ, ਬਿਲਕੁਲ ਤਾਜ਼ੀ ਸੂਈ ਗਿੱਲੇ ਨਾਲ। ਹਾਂਜੀ, ਬਹੁਤ ਚੰਗੀ।
ਆਹ ਵੇਖੋ ਲੇਵਾ ਭਾਂਡਾ ਪਿੱਛੋਂ ਇਹਦਾ ਕਰਮ ਵਾਲੀ ਦਾ, ਸਾਫ ਸੂਫ ਚੰਗੀ ਆ ਹਨਾ।
ਹਾਂਜੀ, ਪਿੱਛਾ ਪੁੱਛਾ ਸੰਧੂ ਸਾਹਿਬ ਵੇਖੋ, ਪਿੱਛਾ ਪੁੱਛਾ ਵੇਖੋ ਕਿੱਡਾ ਚੌੜਾ ਵੇਖੋ।
ਬਾਕੀ ਬਣੂਗੀ ਖਾ ਪੀ ਕੇ, ਤੇ ਬਾਕੀ ਖਾ ਪੀ ਕੇ ਬਣ ਜਾਣੀ ਆ ਹਨਾ।
ਹਾਂਜੀ, ਬਹੁਤ ਚੰਗੀ।
ਠੀਕ ਆ। ਤੇ ਇਹਦੀ ਗੱਲ ਕਰੀਏ ਤੇ ਇਹ ਵੀ ਦੂਜਾ ਸੂਆ ਹੀ,
ਇਹ ਵੀ ਦੂਜਾ ਸੂਆ, ਇਹ ਰਾਤ ਦੀ ਸੂਈ ਹੈ।
ਇਹ ਰਾਤ ਦੀ ਸੂਈ ਨੇ ਕੱਟੀ ਬੜੀ ਸੋਹਣੀ ਦਿੱਤੀ।
ਹਾਂ, ਇਹ ਇਹ ਵੀ ਕੱਲ ਸ਼ਾਮੀ ਆਪਾਂ ਢੁੱਕੀ ਦਾ ਸੌਦਾ ਕੀਤਾ ਤੇ ਮੁੜ ਕੇ, ਹਾਂ ਨਹੀਂ, ਸਵੇਰੇ ਲੈਣ ਗਏ ਤੇ ਇਹ ਵੀ ਸੂਈ ਲੈ ਆਏ ਮੁੜ ਕੇ।
ਠੀਕ ਆ। ਤੇ ਆਉਂਦੀ ਸੂਪੀ
ਹਾਂ, ਉਹਨਾਂ ਘਰੇ ਸੂਪੀ ਰਾਤ।
ਸੂਈ ਲਿਆਏ ਉੱਥੋਂ। ਓਕੇ, ਕੱਟੀ ਨੂੰ ਜਨਮ ਦੇ, ਗਿੱਲਾ ਨਾੜੂਆ ਜਮਾਂ ਹੀ।
ਹਾਂ, ਇਹਨੇ ਕੱਟੀ ਨੂੰ ਜਨਮ ਦਿੱਤਾ ਜੀ। ਹਾਂਜੀ, ਇਹ ਅਰਜਨ ਕੁੰਗੜ ਦੀ ਜੀ ਕੱਟੀ।
ਇਹਦੇ ਮਾਲਕਾਂ ਨੇ ਦੱਸਤਾ।
ਹਾਂ, ਇੱਥੋਂ ਪਿੰਡੋਂ ਹੀ ਆਪਾਂ ਲਈ।
ਓਕੇ ਠੀਕ ਆ।
ਹਾਂ,
ਇਹ ਵੀ ਕੱਢ ਖਾਂ ਬਾਹਰ, ਤੋਰ ਕਰਾਈਏ ਚੱਕ ਇਹਦੀ।
ਆਹ ਕਰਾਉਣਾ।
ਤੇ ਇਹਨੇ ਪਹਿਲੇ ਨੇ ਦੁੱਧ ਫਿਰ ਗੁਰਵੰਤ ਵੀਰ,
ਇਹਨੇ ਪਹਿਲਾਂ ਨੇ ਕੋਈ ਤੇਰਾਂ ਕਿਲੋ ਦੁੱਧ ਨਹੀਂ ਭਰਿਆ ਜੀ।
ਹਾਂ ਕੁਆਲਿਟੀ ਚੰਗੀ ਆ ਮੈਂ ਤੇ ਹਨਾ।
ਹਾਂਜੀ ਹਾਂਜੀ,
ਨਹੀਂ ਠੀਕ ਆ, ਬਾਕੀ ਕੱਦ ਵੇਲ ਵੀ ਪੂਰਾ।
ਦੁੱਧ ਚੌਦਾਂ ਪੰਦਰਾਂ ਕਿਲੋ ਵਰਗੇ ਭਰਾ ਦੂਗੀ, ਚੌਦਾਂ ਤੋਂ ਪਲੱਸ ਹੀ ਚੱਲੂ।
ਹਾਂ ਨਹੀਂ ਚੰਗੀ ਆ, ਵਜਨ ਮੌਜੂਦ ਵਾਲੀ ਆ।
ਹਾਂਜੀ
ਵੇਖੋ ਸੱਜਣੋ, ਇਹਨੂੰ ਵੀ ਪੂਛਦਾ ਜ਼ਰੂਰ ਆ ਵੀਰ ਦੀ ਗੱਲ ਵਾਂਗੂ, ਤੇ ਬਾਕੀ ਦਾ ਕੋਈ ਆਤਰਾ ਨਹੀਂ।
ਹਾਂਜੀ, ਇੱਕ ਰੰਗ ਕਾਲੀ।
ਹਾਂ ਲਓ ਵੀ ਸੱਜਣੋ, ਕੱਟੀ ਨੂੰ ਜਨਮ ਦਿੱਤਾ ਮੈਂ ਨੇ, ਤੇ ਬਾਕੀ ਐਨ ਓਕੇ ਰਿਪੋਰਟ, ਕਿਆ ਬਾਤ। ਵੇਖੋ ਸਫਾਈਆਂ ਸਫੂਈਆਂ ਇਹਦੀਆਂ ਵੀ ਚੈੱਕ ਕਰ ਲਓ। ਬਾਕੀ ਥਣ ਬਹੁਤ ਪਾਵਰ ਵਾਲਾ ਹਨਾ।
ਹਾਂਜੀ, ਖਾਣ ਥੋਣ ਚਵਾਈ ਚੂਈ ਇਹ ਵੀ ਬਹੁਤ ਚੰਗੀ।
ਨਹੀਂ ਠੀਕ ਆ,
ਹਾਂਜੀ ਹਾਂਜੀ, ਚਵਾਈ ਠੰਡੀ ਵੀ, ਠੰਡੀ ਵੀ ਪੂਰੀ।
ਸੁਭਾਅ ਦੀ ਵੀ ਚੰਗੀ ਆ, ਜੈਲੀ ਪੂਰੀ ਹਨਾ। ਹਾਂ
ਹਾਂਜੀ
ਨਹੀਂ ਠੀਕ ਆ ਜੱਟਾ, ਓਕੇ ਮੱਛੀ ਮੋਟਰੀ ਆ ਬਾ।
ਹਾਂਜੀ, ਇਹ ਕੋਈ ਚਾਰ ਕਿਲੋ ਬੋਲਾ ਚੋਇਆ ਦਾ ਸਵੇਰੇ ਆਪਾਂ ਜਦੋਂ ਲੱਦਣ ਗਏ ਆਪਦੀ ਤਸੱਲੀ ਕਰਕੇ ਲਿਆਂਦੀ।
ਠੀਕ ਆ, ਓਕੇ ਰਿਪੋਰਟ ਜਮਾ।
ਹਾਂ,
ਤੇ ਇਹਦਾ ਫਿਰ
ਇਹਦੀ ਡਿਮਾਂਡ ਕਰਨ ਨੂੰ ਭਾਵੇਂ ਇੱਕ ਵੀਹ ਕਰ ਲਈਏ, ਇੱਕ ਪੰਦਰਾਂ ਕਰ ਲਈਏ, ਇਹ ਇੰਨੇ ਦੀ ਉਹ ਦੇ ਦਾਂ, ਇਹ ਦੇ ਦਾਂਗੇ, ਮੁੱਲ ਇੱਕੋ ਜਿਹੇ ਦੀ।
ਤਾਂ ਵੀ ਵਿਕਦੀ।
ਇੱਕ ਬਾਰਾਂ।
ਅੱਛਾ, ਮੁੱਲ ਇੱਕ ਪੰਦਰਾਂ ਪੰਦਰਾਂ ਤੇ ਇੱਕ ਬਾਰਾਂ ਬਾਰਾਂ ਦੀਆਂ ਦੋਨੇ ਲੰਡੀਆਂ, ਇੱਕ ਬਾਰਾਂ ਬਾਰਾਂ ਹੋਈ ਜਾਊ ਅੱਜ।
ਹਾਂਜੀ, ਇੱਕ ਬਾਰਾਂ ਦੀ ਇਹ ਦੇ ਦਾਂ। ਵੱਡੀਆਂ ਆ ਤੇ ਕੋਈ ਛੋਟੀਆਂ ਨਹੀਂ ਆ।
ਹਾਂ ਉਹਦਾ ਆ ਕੇ ਵੇਖੇ ਅਗਲਾ, ਪੂਰੇ ਵੱਡੇ ਕੱਦ ਦੀਆਂ ਤੇ ਪਲੀਆਂ ਸੰਭੀਆਂ ਨਿੱਗਰ ਝੋਟੀਆਂ।
ਹਾਂਜੀ ਹਾਂਜੀ, ਅਜੇ ਤਾਂ ਤੁਹਾਨੂੰ ਪਤਾ ਸੰਧੂ ਸਾਹਿਬ, ਜਿਵੇਂ ਜਿਵੇਂ ਦੁੱਧ ਹੈਗੀਆਂ ਉਵੇਂ ਉਵੇਂ ਖੁੱਲਣਗੀਆਂ ਮਹੀਂ।
ਹਾਂ ਇਹ ਤਾਂ ਬੌਲੇ ਚਾਕੇਰਾ ਤਾਂ ਪਸ਼ੂ ਸੂ ਕੇ ਹਨਾ।
ਹਾਂਜੀ, ਇੱਕ ਤਾਂ ਸੂ ਕੇ ਘਟਦਾ ਹੈ, ਵਾਧਾ ਨਹੀਂਗਾ।
ਹਾਂ ਆਹ ਵੇਖੋ ਬੱਚਾ ਚੱਟੀ ਜਾਂਦੀ ਸੀ, ਓਕੇ ਰਿਪੋਰਟ। ਤੇ ਆਹ ਝੋਟੀ
ਇਹ ਦੂਜਾ ਸੂਆ ਸੂਈ ਜੀ।
ਓਕੇ, ਇਹ ਵੀ ਸੂਈ ਆ।
ਹਾਂਜੀ, ਇਹਦੇ ਮਗਰ ਕੱਟੀ ਜੀ। ਹਾਂਜੀ ਹਾਂ
ਅੱਛਾ ਠੀਕ ਹੈ, ਇਹਦੇ ਮਗਰ ਕੱਟੀ ਆ, ਇਹਦਾ ਥੋੜਾ ਜਿਹਾ ਬੱਚਾ ਆ ਗਿਆ ਉੱਚਾ।
ਹਾਂਜੀ, ਇਹ ਆਪਾਂ ਨੂੰ ਤਾਂ ਅੱਜ ਵੀਹਾਂ ਦਿਨਾਂ ਦਾ ਕਹਿ ਕੇ ਦਿੱਤਾ, ਕੋਈ ਮਹੀਨੇ ਦਾ ਮੰਨ ਲਈ। ਹਾਂਜੀ,
ਠੀਕ ਆ ਠੀਕ ਆ ਠੀਕ ਆ, ਓਕੇ ਰਿਪੋਰਟ। ਇਹਦੇ ਕੋਲੇ ਧਾਰਾਂ,
ਇਹਦੇ ਥੱਲੇ ਤੇਰਾਂ ਕਿਲੋ ਦੁੱਧ ਹਾਜ਼ਰ।
ਕਿਆ ਬਾਤ ਆ, ਦੁੱਧ ਨੂੰ ਪੂਰੀ ਵੱਡੀ ਝੋਟੀ ਚੰਗੀ।
ਹਾਂ ਹਾਂ, ਦੁੱਧ ਨੂੰ ਕੱਦ ਕਾਠ ਚੁੱਕੇ, ਇਹ ਗੱਲੋਂ ਨਹੀਂ ਕੁੱਸੀ ਕਰਮ ਵਾਲੀ ਇਹ ਵੀ।
ਹਾਂ
ਆ ਵੇਖੋ ਚਵਾਈ ਪਸਮਾ ਐ ਇੱਕ ਨੰਬਰ ਲੱਗਾ।
ਥਾਂ ਲੇਵਾ ਓਕੇ ਰਿਪੋਰਟ ਜਮਾ ਹੀ ਹਨਾ।
ਹਾਂਜੀ,
ਕੱਢ ਖਾਂ ਬਾਹਰ, ਮਗਰ ਆ ਗਈ ਇਹਦੇ ਕੱਟੀ।
ਲਓ ਵੀ ਸੱਜਣੋ, ਸੂਆ ਦੂਜਾ।
ਦੂਜਾ ਸੂਆ, ਵੱਡਾ ਕੱਦ ਕਾਠ, ਵੇਲ ਵੀ ਕਰਮ ਵਾਲੀ।
ਹਾਂ, ਤੇ ਬਾਕੀ ਮੰਨ ਲਾ ਵੀ ਕਾਲੀ ਵੀ ਜਾਵਣ ਵਰਗੀ ਪੂਰੀ ਹੈ ਨਾ।
ਹਾਂਜੀ, ਰੇਲ ਗੱਡੀ ਵਾਂਗੂ ਲੰਮੀ ਵੇਖੋ।
ਹਾਂ, ਬਾਕੀ ਮੱਝ ਦੁੱਧ ਵਾਲੀ ਆ।
ਹਾਂਜੀ, ਫੁੱਲ ਬਰੀਡਡ ਆ ਮੈਂ।
ਹਾਂ, ਨਹੀਂ ਕੋਈ ਸ਼ੱਕ ਨਹੀਂ ਸ਼ਾ, ਵਾਕਿਆ ਹੀ ਓਕੇ ਰਿਪੋਰਟ ਆ ਜੱਟਾ। ਦੁੱਧ ਹੁਣ ਤੇਰਾਂ,
ਤੇਰਾਂ ਕਿਲੋ ਹਾਜ਼ਰ ਹੋਣਾ ਇਸ ਟਾਈਮ।
ਜਿਹੜਾ ਮਰਜ਼ੀ ਸੱਜਣ ਆਈ ਜਾਵੇ।
ਹਾਂ, ਜਿਹੜਾ ਮਰਜੀ ਜਿੱਦਾਂ ਮਰਜੀ, ਭਾਵੇਂ ਜਵਾਕ ਨੂੰ ਪਾ ਦੋ, ਐਡੀ ਪੋਲੀ ਕਰਮ ਵਾਲੀ।
ਲਓ ਵੀ ਸੱਜਣੋ, ਪੋਲੀ ਵੀ ਵੀਰ ਕਹਿੰਦਾ ਰੂੰ ਵਰਗੀ ਆ, ਕੀ ਕਹਿਣੇ, ਵਾਕਿਆ ਹੀ।
ਕੱਦ ਕੱਦ ਦਾ ਹਿਸਾਬ ਲਾ ਲਓ ਇਧਰ ਮੇਰਾ ਛੇ ਫੁੱਟ ਕੱਦ ਜੀ।
ਹਾਂ, ਨਹੀਂ ਕੱਦ ਪੂਰੇ ਵੱਡੇ ਦੀ, ਕੋਈ ਛੋਟੀ ਨਹੀਂ ਹੈ ਨਾ।
ਹਾਂਜੀ ਹਾਂਜੀ
ਤੇ ਬਾਕੀ ਸਾਰਾ ਦੁੱਧ ਭਾਂਡੇ 'ਚ ਹੀ ਆਉਣਾ, ਹੁਣ ਕੱਟੀ ਨੂੰ ਛੱਡਣ ਦੀ ਵੀ ਨਹੀਂ ਲੋੜ ਹਨਾ।
ਹਾਂਜੀ। ਕੱਟੀ ਨੂੰ ਜੋ ਖੁੱਲਾ ਦੁੱਧ ਛੱਡਿਆ ਨਾ ਮਾਲਕਾਂ ਨੇ।
ਹਾਂ, ਪਾਈਆ ਖੰਡ ਜੇ ਚੰਗਾ ਦੇਵੇ ਤਾਂ ਵੀ ਹੁਣ ਕੋਈ ਚੱਕਰ ਨਹੀਂ।
ਹਾਂ, ਹੁਣ ਪੜੀ ਆ, ਕੋਈ ਉਹਦਾ ਡਰ ਨਹੀਂ ਕੱਟੀ।
ਹਾਂ, ਡਰ ਨਹੀਂ ਕੋਈ, ਸਿਆਲ ਲੰਘ।
ਹਾਂਜੀ ਹਾਂਜੀ।
ਇਹਦਾ ਫਿਰ ਰੇਟ?
ਇਹਦਾ ਰੇਟ ਤਾਂ ਸੰਧੂ ਸਾਹਿਬ ਮੱਝ ਜੇ ਅੱਜ ਥੋੜਾ ਜਿਹਾ ਉਹਨਾਂ ਨੂੰ ਗਿੱਲੇ ਨਾਲ ਹੁੰਦੀ, ਭਾਵੇਂ ਇਹ ਡੇਢ ਦੀ ਵੇਚ ਦਿੰਦੇ, ਤੇ ਪਰ ਜਿਹੜੀ ਇਹ ਹੁਣ ਦੇ ਦਾਂਗੇ ਇੱਕ ਲੱਖ ਤੇ ਦਸ ਹਜ਼ਾਰ ਦੀਆਂ।
ਹਾਂ, ਇੱਕ ਲੱਖ ਤੇ ਦਸ ਹਜ਼ਾਰ ਦੀ, ਕੁਆਲਿਟੀ ਵਾਈਜ਼ ਪੂਰੀ।
ਹਾਂ ਹਾਂਜੀ, ਫੁੱਲ ਫੁੱਲ ਵੱਡੀ ਮੈਂ ਚੋ ਚੋਣ ਤਾਂ ਸੰਧੂ ਸਾਹਿਬ ਐਂ ਇੱਕ ਨੰਬਰ ਆ ਜੀ।
ਮੈਂ ਦੁੱਧ ਤੇਰਾਂ ਚੋ ਲੈਣਾ ਅਗਲੇ ਨੇ, ਚੋਣ ਸੌ ਦੀ ਸੌ, ਗਾੜੀ ਵੀ ਚੰਗੀ ਹੋਊ।
ਗਾੜੇ ਦੀ ਕੋਈ ਦੋ, ਅਹ, ਪਹਿਲੀ ਗੱਲ ਤਾਂ ਦੋ ਹੀ ਹੋਊ, ਨਹੀਂ ਤੇ ਡੇਢ ਤੋਂ ਪਲੱਸ।
ਓਕੇ, ਦੋ ਪੌਣੇ ਦੋ।
ਹਾਂ,
ਓਕੇ, ਕਿਆ ਬਾਤ ਆ। ਇੱਕ ਲੱਖ ਦਸ ਹਜ਼ਾਰ,
ਇੱਕ ਲੱਖ ਦਸ ਹਜ਼ਾਰ ਦੀ ਦੇਣੀ ਆ।
ਠੀਕ ਆ, ਜਿਹੜਾ ਮਰਜ਼ੀ ਲੈ ਜੇ ਯਾਰ।
ਹਾਂ,
ਨਹੀਂ ਠੀਕ ਆ ਜੱਟਾ। ਤੇ ਆ ਆ ਗਈ ਦੋ ਦੰਦ ਕੱਟੀ ਹੈ ਨਾ,
ਇਹ ਦੋ ਦੰਦ ਕੱਟੀ ਪਿਓਰ ਦੋ।
ਕਿਆ ਬਾਤ।
ਆਹ ਵੇਖੋ, ਦੋ ਵਾਲੇ ਅਜੇ ਬਰਾਬਰ ਨਹੀਂ ਜੀ ਕੀਤੇ ਨੇ।
ਹਾਂ ਬਸ ਪੁੱਤ ਬਸ।
ਆਹ ਕਮਲੀ, ਆਹ ਵੇਖੋ।
ਹਾਂ ਓਕੇ ਸੱਜਣੋ, ਹਜੇ ਦੋਨ ਦੇ ਦੰਦ ਪੂਰੇ ਕਰਦੀ ਆ ਤੇ ਬਾਕੀ ਓਕੇ ਰਿਪੋਰਟ ਹਨਾ।
ਹਾਂਜੀ, ਇਹ ਚ ਸੀਲੀਆਂ ਸੂਲੀਆਂ ਕਰਮ ਵਾਲੀ ਜੀ ਬੜੀਆਂ ਜੀ ਵੇਖੋ।
ਨਹੀਂ ਠੀਕ ਆ ਜੱਟਾ। ਬਾਕੀ ਲੇਵੇ ਦੀ ਜਿਹੜੀ ਸਟਾਰਟਿੰਗ ਕੀਤੀ ਬੰਤਰੇ ਨੇ ਹਨਾ, ਦੂਜਿਆਂ ਸੂਇਆਂ ਵਾਲੀ ਕੀਤੀ ਆ।
ਹਾਂਜੀ ਹਾਂਜੀ, ਆਹ ਵੇਖੋ,
ਨਹੀਂ ਸੀਲ ਪੂਰੀ ਆ ਹਨਾ, ਕੱਦ ਵੱਡਾ।
ਕੱਦ ਫੁੱਲ ਵੱਡਾ ਕੱਦ ਕਾਠ ਜੀ।
ਤੋਰੇ ਦੀ ਵੀ ਕਰਾਈਏ ਚੈੱਕ।
ਹਾਂਜੀ ਹਾਂ, ਥਣਾ ਦੀ ਪਿੱਛੇ ਦੀ ਇਸ ਟਾਈਮ ਤੇ ਆਪਣੀ ਗਾਰੰਟੀ।
ਤੇ ਥਣਾ ਲੋ ਟਿੱਪੀ ਓਕੇ ਆ। ਠੀਕ ਆ ਠੀਕ ਆ ਠੀਕ। ਥਣ ਅਗਲੇ ਨੇ ਵੇਖ ਲੈਣੇ ਆ।
ਹਾਂਜੀ
ਚਲੋ ਬਾਕੀ ਕਰਮਾਂ ਵਾਲੀ ਤਿਆਰ ਆ, ਸੂ ਵੀ ਪੈਣੀ ਆ।
ਹਾਂਜੀ
ਮੰਨ ਲਾ ਪੰਜ ਚਾਰ ਦਿਨਾਂ 'ਚ ਹੀ ਸੂਪੂ ਹੁਣ ਤਾਂ, ਹਫਤੇ ਦੇ ਵਿੱਚ ਵਿੱਚ
ਹਾਂਜੀ, ਹੁਣ ਹਫਤੇ ਦੀ ਰੇਂਜ ਦੇ ਵਿੱਚ ਵਿੱਚ ਸੂਪ ਪਊ।
ਸੂਪੂਗੀ ਸੂਪੂਗੀ, ਕੋਈ ਸ਼ੱਕ ਨਹੀਂ ਵਾਕਿਆ ਹੀ।
ਹਾਂਜੀ
ਬਾਕੀ ਕੱਟੀ ਕੱਟੀ ਆ ਹਨਾ।
ਹਾਂਜੀ, ਇਹ ਸਭ ਸੋਹਣਾ ਹੈ,
ਹਾਂ, ਆਉਂਦੇ ਸੂਏ ਨੂੰ ਵੀ ਹਨਾ ਦੁੱਧ ਫਰੀ ਦਾ ਤੇ ਵਾਧਾ।
ਇਹਨੇ ਡਬਲ ਹੀ ਹੋਣਾ ਸੰਧੂ ਸਾਹਿਬ ਐਰਕੀ।
ਹਾਂ, ਮੱਝਾਂ ਤਾਂ ਹੁਣ ਨਹੀਂ ਮਿਲਦੀਆਂ।
ਹਾਂਜੀ, ਇਹਨੇ ਐਰਕੀ ਸੋਏ ਮੁਫਤ ਦੁੱਧ ਪਿਆਉਣਾ ਹੈ, ਪੈਸੇ ਡਬਲ ਕਰਨੇ ਅਗਲੇ।
ਹਾਂ, ਪੈਸੇ ਖਰੇ ਦੇ ਖਰੇ ਡਬਲ, ਬੱਚਾ ਵੀ ਦੇ ਜਾਣਾ ਇਹਨੇ, ਦੁੱਧ ਵੀ ਦੇ ਜਾਣਾ ਤੇ ਪੈਸੇ ਖਰੇ।
ਹਾਂਜੀ, ਅਗਲੇ ਸੋਏ ਨੂੰ ਡਬਲ ਕਰਨੇ ਇਹਨੇ ਕਰਮਾਈ ਦੇ, ਜਿੰਨੇ ਵੀ ਹੋਣਾ ਕੱਢੇ। ਹਾਂਜੀ, ਇਹ ਐਮ ਉਨੱਤੀ ਦੀ ਆਪ ਜੀ, ਤੇ ਅਰਜਨ ਕੁੰਗੜ ਦਾ ਇਹਨੂੰ ਲੱਗਾ ਸਤੱਤਰ ਪੰਜ ਸਤੱਤਰ ਦਾ ਸੀਮਨ ਲੱਗਾ ਜੀ ਇਹਨੂੰ ਮੋਹਰਾ ਦਾ।
ਅੱਛਾ, ਐਮ ਉਨੱਤੀ ਦੀ ਆਪ ਆ, ਸਤੱਤਰ ਪੰਜ ਸਤੱਤਰ ਦਾ।
ਹਾਂਜੀ, ਮੋਹਰਾ ਦਾ ਸੀਮਨ ਲੱਗਾ ਇਹਨੂੰ।
ਠੀਕ ਆ, ਨਾਭਾ ਬੈਂਕ ਵਾਲਿਆਂ ਦਾ ਟੌਪ ਦਾ ਸੀਮਨ ਲੱਗਾ ਸੱਜਣੋ, ਵੇਖੋ ਕਿਆ ਬਾਤ ਆ।
ਹਾਂਜੀ ਹਾਂਜੀ,
ਚੰਗੀ ਝੋਟੀ ਆ, ਸਿੰਗ ਸੁੰਗ ਨਿੱਕਾ ਤੇ ਆਪ ਐਮ ਉਨੱਤੀ ਦੀ, ਸਤੱਤਰ ਪੰਜ ਸਤੱਤਰ ਤੋਂ ਗੱਭਣ, ਪਿਓਰ ਮੋਹਰਾ ਦੀ ਝੋਟੀ, ਬੜੀ ਸ਼ਾਨਦਾਰ।
ਆ ਵੇ ਮੈਂ ਨੱਤੀ ਦੀ ਆ ਵੇਖੋ, ਆ ਸੀਲੀਆਂ ਵੇਖੋ ਉਨੀ ਵਾਂਡਿਆਂ ਨੂੰ।
ਇਹਦਾ ਰੇਟ ਫਿਰ ਸ਼ਾਹ? ਹਾਂ, ਥਣਾਂ ਨੂੰ ਹੱਥ ਹੁੱਥ ਲਾਈ ਜਾਓ, ਕੋਈ ਚੱਕਰ ਨਹੀਂ।
ਇਹ ਰੇਟ ਸੰਧੂ ਸਾਹਿਬ ਡਿਮਾਂਡ ਕਰਨ ਨੂੰ ਭਾਵੇਂ ਸਵਾ ਕਰ ਲਈਏ, ਇੱਕ ਵੀਹ ਵੀ ਕਰ ਲਈਏ, ਇੱਕ ਪੰਦਰਾਂ ਵੀ ਕਰ ਲਈਏ, ਜਿੱਥੇ ਦੇਣੀ ਇੱਕ ਲੱਖ ਦਸ ਹਜ਼ਾਰ ਦੀ ਆਣ।
ਇੱਕ ਲੱਖ ਤੇ ਦਸ ਹਜ਼ਾਰ ਦੀ ਦੇਵਾਂਗੇ, ਜਿਹੜਾ ਮਰਜ਼ੀ ਸੱਜਣ ਆ ਜੇ।
ਹਾਂਜੀ, ਉਹ ਚੋਂ ਰਸੇ ਦੀ ਛੋੜ ਹੋਊ।
ਉਹ ਉਹ ਇੱਕ ਬਾਰਾਂ ਬਾਰਾਂ ਤੇ ਇਹ ਦੋਵੇਂ ਇੱਕ ਦਸ ਦਸ ਹਨਾ, ਆਪਦੇ ਜਾਣੀ ਪੂਰੇ ਖਿੱਚ ਕੇ ਰੇਟ ਕਰਦੇ ਆ ਆਪਾਂ ਵੀਡੀਓ 'ਚ।
ਹਾਂ, ਇਹ ਚੋਂ ਰਸੇ ਦੀ ਛੋੜ ਹੋਊ। ਹਾਂ, ਰੇਟ ਸੰਧੂ ਸਾਹਿਬ ਉਸ ਹਿਸਾਬ ਨਾਲ ਕੀਤੇ ਆ, ਤੁਹਾਨੂੰ ਪਤਾ ਬਾਹਰ ਤੋਂ ਬਾਹਰ ਇਹੋ ਜਿਹੇ ਤੁਹਾਨੂੰ ਪਤਾ ਡੇਢ ਮੰਗੀ ਜਾਂਦੇ ਆ, ਪਰ ਆਪਾਂ ਵੇਚਣਾ ਹੁੰਦਾ ਮਾਲ।
ਹਾਂ, ਐਫ ਜੀ ਦਾ ਇੱਕ ਪੱਚੀ ਇੱਕ ਤੀਹ ਮੰਗੀ ਜਾਂਦੇ ਆ। ਹਾਂ, ਆਪਾਂ ਨੂੰ ਐਂ ਹੁੰਦਾ ਦੋ ਰੁਪਈਏ ਨਫਾ ਆ ਜੇ ਤੇ ਦੇ ਦਈਏ।
ਹਾਂਜੀ,
ਇਹਦਾ ਕੀ ਲੇਖਾ ਜੋਖਾ?
ਇਹ ਪਹਿਲਾਂ ਸੂਈ ਜੀ ਝੋਟੀ ਆ, ਚੌਥਾ ਦਿਨ ਹੋ ਗਿਆ ਜੀ ਸੂਈ
ਕਿਆ ਬਾਤ ਆ, ਪਹਿਲਾ ਸੂਆ ਸੂਈ ਤੇ ਚਾਰਾਂ ਦਿਨਾਂ ਦੀ ਸੂਈ,
ਆ, ਕੱਟੀ ਇਹਦੇ ਮਗਰ ਜੀ।
ਕਿਆ ਬਾਤ ਆ। ਮਗਰ ਆ ਗਈ ਕੱਟੀ ਤੇ ਧਾਰਾਂ ਇਹਦੇ ਕੋਲੇ ਹੁਣ ਬੌਲਾ
ਹਾਂਜੀ, ਧਾਰਾਂ ਕੋਈ ਸੱਤ ਅੱਠ ਕਿਲੋ ਬੋਲਾ ਹੋਊ ਇਹਦੇ ਥੱਲੇ ਹੁਣ ਜਿਹੜਾ ਤਿਆਰ।
ਸੱਤ ਤੋਂ ਅੱਠ ਕਿਲੋ ਬੌਲਾ ਸੱਜਣੋ।
ਹਾਂ
ਸਿੰਗ ਨਿੱਕਾ ਨਿੱਕਾ ਹਨਾ, ਸਿੰਗ ਬੜਾ ਸੋਹਣਾ ਇਹਨੂੰ।
ਹਾਂਜੀ, ਸਿੰਗੀ ਦੀ ਇੱਕ ਠੰਡੀ ਸੀਲ ਬੜੀ ਆ।
ਅੱਛਾ, ਕਿਆ ਬਾਤ ਆ।
ਹਾਂ, ਭਾਵੇਂ ਆਵੇ।
ਬਾਕੀ ਥਣ ਬੜਾ ਕੰਮ ਦਾ, ਜਿਵੇਂ ਪਹਿਲਣ ਕੱਟੀ ਆ।
ਹਾਂ, ਚਵਾਈ ਬਹੁਤ ਚੰਗੀ ਲੱਗੀ।
ਹਾਂ, ਨਹੀਂ ਠੀਕ ਆ ਜੱਟਾ, ਐਨ ਓਕੇ ਆ ਹਨਾ। ਵੇਖੋ ਸੱਜਣੋ, ਪਹਿਲਣ ਕੱਟੀ ਆ ਤੇ ਥਾਪੀ ਮਾਰ ਕੇ ਵੀਰ ਬਹਿ ਗਿਆ, ਕੋਈ ਵਾਸਤਾ ਨਹੀਂ ਹਨਾ।
ਹਾਂ, ਸੀਲ ਠੰਡੀ ਬੜੀ ਕਰਮ ਵਾਲੀ।
ਮਗਰ ਵੀ ਕੱਟੀ
ਇਹ ਤੇ ਜਿਵੇਂ ਜਿਵੇਂ ਦੁੱਧ ਆਈ ਆ ਖੁੱਲਣੀ ਆ ਥੱਲਿਓਂ।
ਖੁੱਲ ਜਾਣੀ, ਬਣ ਜਾਣੀ ਖਾ ਪੀ ਕੇ ਕੱਟੀ, ਪਹਿਲਣਾ ਬਣ ਜਾਂਦੀਆਂ ਵੀਰੇ,
ਬਾਰਾਂ ਬਾਰਾਂ ਕਿਲੋ ਸੰਸਾ ਦੁੱਧ ਭਰਾ ਦੂ ਪਹਿਲੇ ਸੂਏ।
ਭਰਾ ਨਾ ਚਾਹੀਦਾ ਵੀ ਆ।
ਹਾਂਜੀ
ਕੱਢੀ ਬਾਹਰ। ਲਓ ਵੀ ਸੱਜਣੋ, ਕਰੋ ਤੋਰ ਚੈੱਕ। ਥਣ ਲੇਵੇ ਦੀ ਕੁਆਲਿਟੀ ਬੜੀ ਸ਼ਾਨਦਾਰ ਆ, ਸਿੰਗ ਨਿੱਕਾ ਨਿੱਕਾ ਤੇ ਅੱਖਾਂ ਬਿੱਲੀਆਂ ਹਨਾ।
ਹਾਂਜੀ, ਇਹ ਵੀ ਇਹ ਵੀ ਜੋੜਾ ਇਹ ਕੱਟੀ ਕੱਟੀ ਇਹਦੇ ਮਗਰ।
ਕਿਆ ਹਾਂ,
ਜਿੰਨੀਆਂ ਵਿਖਾਈਆਂ ਆਪਾਂ ਤਿੰਨਾਂ ਮਗਰ ਕੱਟੀਆਂ, ਇੱਕੇ ਮਗਰ ਕਟਾ।
ਵਾਕਿਆ ਹੀ ਪਹਿਲੇ ਨੰਬਰ ਵਾਲੀ ਮਗਰੀ।
ਹਾਂਜੀ, ਵੈੜ ਮਗਰ ਵੈੜ ਮਗਰ ਬੱਚੀ।
ਬਾਕੀ ਵੈੜ ਮਗਰੇ ਵੱਛੀ, ਸਾਰੇ ਜਾਨਵਰ ਹੀ ਵਾਧੇ ਵਾਲੇ ਸਤਿਗੁਰ ਦੀ ਕਿਰਪਾ ਨਾਲ।
ਹਾਂਜੀ,
ਲਓ ਵੀ ਸੱਜਣੋ, ਇੱਕ ਦੇ ਨਾਲ ਨਾਲ ਇੱਕ ਇੱਕ ਫਰੀ ਹਨਾ, ਫਿਰ ਐ ਨਹੀਂ ਹੈਗਾ।
ਸੀਲ ਬੜੀ ਕਰਮ ਵਾਲੀ ਇਧਰੇ ਕੋ।
ਕਿਆ ਬਾਤ ਆ, ਜਿਵੇਂ ਪਹਿਲਣ ਆ ਹਨਾ।
ਹਾਂਜੀ, ਭਾਵੇਂ ਇੱਥੇ ਇੱਥੇ ਖਿਲਾਰ ਕੇ ਧਾਰਾਂ ਮਾਰ ਦੋ।
ਨਹੀਂ ਠੀਕ, ਲੈ ਵੀ ਜੱਟਾ, ਇਹ ਤਾਂ ਕਰਮਾਂ ਵਾਲੀ ਕਿਸੇ ਘਰ ਦਾ ਸ਼ਿੰਗਾਰ ਬਣ ਗਈ ਹੈ ਨਾ।
ਹਾਂਜੀ, ਨਹੀਂ ਤਾਂ ਪਹਿਲਾਂ ਤੁਹਾਨੂੰ ਪਤਾ ਥੱਲੇ ਨਹੀਂ ਬਹਿਣ ਦਿੰਦੀਆਂ ਜੀ ਦੇ।
ਨਹੀਂ ਠੀਕ ਆ, ਓਕੇ ਰਿਪੋਰਟ ਆ। ਜਿਹੜਾ ਲੱਤਾਂ ਮਾਰਨ ਦਾ ਟਾਈਮ ਆ ਇਹਦਾ, ਤੇ ਇਹ ਕਰਮਾਂ ਵਾਲੀ ਪਸਮਾ ਵੀ ਕਰਿ ਆਈੂ ਹਨਾ, ਬੜੀ ਖਰੀ ਝੋਟੀ।
ਹਾਂਜੀ, ਹਾਂਜੀ, ਆ ਵੇਖੋ ਆ ਗਈ ਜਿੱਥਣਾ। ਹਾਂਜੀ, ਪਹਿਲਾਂ ਦਾ ਮੇਨ ਮੁੱਦਾ ਸੰਧੂ ਸਾਹਿਬ ਪਹਿਲਾਂ ਤਾਂ ਇਹੋ ਹੀ ਹੁੰਦਾ ਕਿ ਬੱਚੇ ਦੇ ਖੜ ਜੀ, ਜਿਹੜੀ ਬੱਚੇ ਦੇ ਖੜ ਗਈ।
ਹਾਂ, ਇਹ ਬਿਨਾਂ ਬੱਚੇ ਤੋਂ ਹੀ ਖੜਦੀ ਆ।
ਹਾਂਜੀ, ਜਿਹੜੀ ਬੱਚੇ ਦੇ ਖੜ ਗਈ ਦੁੱਧ ਆਪੇ ਦੇ ਦੂਗੀ।
ਦੇ ਦੋਗੀ, ਦੇ ਦੋਗੀ, ਦੇ ਦੋਗੀ ਵੀਰੇ, ਬੜੀ ਸੀਲ ਝੋਟੀ ਆ ਸੱਜਣੋ। ਕਿਆ ਬਾਤ ਆ ਯਾਰ, ਇਹਦਾ ਇੱਕ ਨੰਬਰ ਤੇ ਲਾਉਣ ਵਾਲੀ ਹੀ ਕਰਮਾਂ ਵਾਲੀ ਆਪਣੀ।
ਹਾਂਜੀ ਸੰਧੂ ਸਾਹਿਬ, ਜਿਹੜਾ ਹੀਰਾ ਉਹ ਦੇਸੀ ਪੈਣਾ, ਭਾਵੇਂ ਜਿੱਥੇ ਮਰਜ਼ੀ ਲਗੋ ਕੇ ਬੰਨ ਗਈ
ਹਾਂ, ਵਾਕਈ ਰੂੜੀਆਂ ਤੇ ਪਏ ਵੀ ਪਛਾਣ ਲੈਂਦੇ ਅਗਲੇ, ਸਿਆਣੀ ਗੱਲ ਆ। ਇਹ ਆ ਵੇਖੋ ਹੈ ਨਾ, ਕਰੇ ਆਈ, ਬੜੀ ਚੰਗੀ ਹੈ।
ਪਸਮਾ ਕਰਾਈਏ।
ਕਿੰਨੇ ਦੀ ਦੇਣੀ ਸ਼ਾਹ ਇਹ? ਗੁਣਾਂ ਦੀ ਗੁਥਲੀ ਆ।
ਸੰਧੂ ਸਾਹਿਬ ਡਿਮਾਂਡ ਕਰਨ ਨੂੰ ਭਾਵੇਂ ਇਹਦੀ ਵੀ ਇੱਕ ਦਸ ਕਰ ਲਈਏ, ਇੱਕ ਪੰਜ ਕਰ ਲਈਏ, ਇਹ ਅੱਜ ਇੱਕ ਲੱਖ ਰੁਪਏ ਦੇ ਦਾਂਗੇ ਪੂਰੇ।
ਇੱਕ ਲੱਖ ਰੁਪਈਏ ਦੀ, ਮਾਨ ਤਾਨ ਹੋ ਜੂ।
ਹਾਂਜੀ, ਉਹ ਚੋਂ ਕੋਈ ਮੌਕੇ ਤੇ ਮਾਨਤਾ ਨਾ ਹੋ ਜੂ।
ਕਿਆ ਬਾਤ।
ਨਹੀਂ ਠੀਕ ਆ ਜੱਟਾ, ਓਕੇ ਆ ਹਨਾ।
ਹਾਂਜੀ
ਇੱਕ ਲੱਖ ਚੋਂ ਪਿਆਰ ਮੁਹੱਬਤ, ਬਾਕੀ ਇਹਨੇ ਖਾ ਪੀ ਕੇ ਜਗਿਆ ਆਉਣਾ।
ਹਾਂਜੀ। ਸੰਧੂ ਸਾਹਿਬ ਬਾਨੀ ਆ, ਜਿਵੇਂ ਜਿਵੇਂ ਅੱਜ ਤੋਂ ਅੱਠਵੇਂ ਦਿਨ ਨੂੰ ਝੋਟੀ ਬਾਨੀ ਜਾ ਕੇ ਜੀ।
ਨਹੀਂ ਵਾਕਿਆ ਹੀ ਸ਼ਾਹ ਬੜੀ ਚੰਗੀ ਕੱਟੀ, ਇੱਕ ਲੱਖ ਚੋਂ ਮਾਨ ਤਾਨ ਸੱਜਣ।
ਆਹ ਵੱਟ ਵੁੱਟ ਜੇ ਨੇ ਜਿਵੇਂ ਜਿਵੇਂ ਦੁੱਧ ਤੇ ਆਈ ਕੱਢਣੇ ਆ, ਨਾਲੇ ਅਜੇ ਟਾਈਮ ਕੋਈ ਨਹੀਂ ਹੋਇਆ ਜੇ।
ਆ ਨਹੀਂ ਇਹਦਾ ਐ ਆ ਜਿਵੇਂ ਦੂਜਾ ਤੀਜਾ ਸੂਆ ਹੁੰਦੀ ਐ, ਐਡੀ ਸਿਆਣੀ ਆ ਹਨਾ।
ਟਾਈਮ ਵੀਡੀਓ ਦਾ ਵੀ ਮੈਨੂੰ ਮੇਰਾ ਆਪਣਾ ਜੀ ਬਾਰਾਂ ਸਾਢੇ ਬਾਰਾਂ ਦਾ ਹੋਣਾ।
ਇੰਨਾ ਕੀ ਇੰਨਾ ਕੀ ਇੰਨਾ।
ਹਾਂਜੀ।
ਤੇ ਆਹ ਗਊ ਆਪਣੀ
ਇਹ ਦੂਜਾ ਸੂਆ ਸੂਈ ਜੀ, ਪਰਸੋਂ ਦੀ ਸੂਈ ਜੀ, ਅੱਜ ਦੂਜਾ,
ਦੂਜਾ ਸੂਆ ਸੂਪੀ ਤੇ ਪਰਸੋਂ ਦੀ ਸੂਈ ਆ ਤੇ ਝੁੰਗੀ, ਕਿਆ ਬਾਤ ਆ।
ਹਾਂ ਤੀਜਾ ਦਿਨ ਹੋ ਗਿਆ ਜੀ ਇਹਨੇ ਵੱਛੀ ਨੂੰ ਜਨਮ ਦਿੱਤਾ ਜੀ ਇਹਨੇ।
ਤੇ ਮਗਰ ਵੱਛੀ, ਇਹਦੇ ਕੋਲੇ ਬੋਲਾ ਬੂਲਾ
ਇਹਦੇ ਥੱਲੇ ਕੋਈ ਬੋਲਾ ਹੋਣਾ ਹੋਊਗਾ ਸੋਲਾਂ ਸਤਾਰਾਂ ਕਿਲੋ।
ਖੁੱਲਾ ਹੋਊਗਾ ਇਹਨਾਂ ਦਾ, ਦੁੱਧ ਭਰੂਗੀ ਵੀਹ ਤੋਂ ਪਲੱਸ।
ਹਾਂ ਹਾਂਜੀ। ਹਾਂ ਠੰਡੀ ਧੀਰੀ ਇਹ ਵੀ ਵੇਖੋ।
ਹਾਂ ਹਾਥੀ ਚਵਾਈ ਵਾਲਾ ਥਣ, ਠੀਕ ਆ।
ਹਾਂ ਹਾਂ ਹੈ ਕਰਮਾਂ ਵਾਲੀ,
ਬਸ ਪੁੱਤ ਬਸ,
ਥੋੜੀ ਫਲ ਫੁਲ ਹੁੰਦੀ ਹੈ।
ਬਾਕੀ ਹਾਂ ਟੰਗਾ ਲਾਉਂਦੇ ਹੋਵੋਗੇ।
ਹਾਂ ਉਹ ਵੰਗਾ ਭਾਈ ਦਾ ਉਹ ਚ ਕੋਈ ਠੰਡੀ ਸੀ, ਕੋਈ ਚੱਕਰ ਨਹੀਂ।
ਠੀਕ ਹੈ, ਹਾਂ ਨਹੀਂ ਨਹੀਂ ਠੀਕ ਹੈ ਠੀਕ ਹੈ ਠੀਕ।
ਹਾਂ
ਕਈ ਵਾਰੀ ਕੈਮਰੇ ਕੂਮਰੇ ਕਰਕੇ ਵੀ ਕਰ ਜਾਂਦੀਆਂ ਕਈ ਨਾ ਕਮਲੀ।
ਹੂੰ ਆ
ਹਾਂ ਚਵਾਈ ਚੰਗੀ ਆ ਹਨਾ,
ਹਾਂ
ਓਕੇ, ਮੋਟੀ ਮੋਟੀ ਚਵਾਈ ਆ।
ਦਵਾਈ ਬਹੁਤ ਚੰਗੀ ਲੱਗੀ।
ਹਾਂ ਨਹੀਂ ਠੀਕ ਆ, ਬਾਕੀ ਤਣੀ ਪਈ ਆ।
ਹਾਂਜੀ।
ਵੱਛੀ ਵੀ ਚੰਗੀ ਦੇਗੀ।
ਹਾਂ ਵੱਛੀ ਬਹੁਤ ਚੰਗੀ ਹੈ, ਵੱਛੀ ਦਾ ਕਰਮਾਂ ਵਾਲੀ ਵੇਖੋ ਹੁਣੇ ਵੇਖੋ ਕੱਦ ਕਾਠ ਵੇਖੋ ਵੱਛੀ ਦਾ।
ਹਾਂ ਬੜੀ ਨਿੱਗਰ ਵੱਛੀ ਨੂੰ ਜਨਮ ਦਿੱਤਾ ਹਨਾ।
ਹਾਂਜੀ ਹਾਂਜੀ।
ਕਿ ਪ੍ਰਿੰਟ ਵੀ ਬੜਾ ਚੰਗਾ, ਟੀਕਾ ਕਿਸੇ ਨੇ ਚੰਗਾ ਲਵਾਇਆ ਭੈਣ ਭਰਾ ਨੇ ਹੈ।
ਇਹਨੂੰ ਵੱਛੀ ਵਾਲੇ ਸੀਮਨਾਂ ਦਾ ਹੀ ਭਰਾਇਆ ਦੋ ਹਜ਼ਾਰ ਖਰੇ ਬਾਈ ਸੌ ਦਾ ਹੁਣ ਸੀਮਨ ਦਾ, ਹਾਂ ਨਾਂ ਦਾ ਨਹੀਂ ਪਤਾ ਕਿਹੜਾ ਕਿਹੜਾ ਆਂਦੇ ਭਰਾਇਆ ਵੱਛੀ ਵਾਲਾ।
ਉਹ ਸੈਕਸਡ ਸੀਮਨ ਹੀ ਭਰਾਇਆ ਹੋਊਗਾ ਵੱਛੀ ਵਾਲਾ ਫਿਰ। ਠੀਕ ਆ, ਸੈਕਸਡ ਨਹੀਂ, ਠੀਕ ਆ ਠੀਕ ਆ, ਓਕੇ, ਕਿਆ ਬਾਤ ਆ।
ਹਾਂਜੀ
ਚਲੋ ਉਹਨਾਂ ਦਾ ਵੀ ਧੰਨਵਾਦ ਆ।
ਹਾਂਜੀ
ਗਾਂ ਵਾਧੇ ਵਾਲਾ ਸੋਚਿਆ ਉਹਨਾਂ ਨੇ, ਕੰਮ ਭਾਵੇਂ ਵੇਚਣੀ ਸੀ ਹਨਾ।
ਹਾਂਜੀ ਹਾਂਜੀ। ਤੁਹਾਨੂੰ ਪਤਾ
ਕਈ ਅਗਲੇ ਕਹਿੰਦੇ ਭਾਵੇਂ ਯਾਰ ਵੇਚਣੀ ਇਹਨੂੰ ਤਾਂ ਇੱਥੇ ਜਿਹੜਾ ਸੂਤ ਆਉਂਦਾ ਉਹ ਤੋਂ ਹੀ ਬਣਵਾ ਦਿਓ।
ਤੁਹਾਨੂੰ ਪਤਾ ਪੈਸੇ ਲਾ ਕੇ ਹੁਣ ਖੋਜੇ ਅਗਲਾ ਆਂਦਾ ਭਰਦੇ ਸੌ ਡੇਢ ਸੌ ਵਾਲਾ।
ਹਾਂ ਧੰਨਵਾਦ ਉਹਨਾਂ ਭੈਣ ਭੈਣਾਂ ਭਰਾਵਾਂ ਦਾ ਜਿਹੜੇ ਲੰਮੀ ਸੋਚ ਰੱਖਦੇ ਆ ਵੀ ਚਲੋ ਕਿਤੇ ਵੀ ਜਾਊਗੀ ਹਨਾ, ਕੋਈ ਯਾਦ ਹੀ ਕਰ ਲੂ।
ਵਾਹ ਠੰਡੀ ਧੀਰੀ ਤੁਹਾਨੂੰ ਦਾ ਬਹੁਤ ਜ਼ਿਆਦੀ। ਆ ਵੇਖੋ ਆ ਵੇਖੋ
ਹਾਂ ਨਹੀਂ ਓਕੇ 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 ਆ ਕਰਮਾਂ ਵਾਲੀ। ਬਾਕੀ ਵੱਡੇ ਕੱਦ ਕਾਠ ਦੀ।
ਵੱਡਾ ਕੱਦ ਕਾਠ,
ਤੇਰਾ ਮੰਨਣਾ ਕਿੰਨਾ ਦੁੱਧ ਦੇਊਗੀ?
ਦੁੱਧ ਸੰਧੂ ਸਾਹਿਬ ਪੱਚੀ ਤੋਂ ਪਲੱਸ ਜਾਊਗੀ, ਅੰਦਰ ਨਹੀਂ ਰਹਿੰਦੀ।
ਹਾਂ ਜਾਊਗੀ ਆਰਾਮ ਨਾਲ।
ਹਾਂਜੀ।
ਵਹਿੜ ਅੰਗਾ ਜੇ ਇਹਨੇ ਹੁਣ ਨਾ ਦੁੱਧ ਦਿੱਤਾ ਦੇਣਾ ਕਦੋਂ ਆ?
ਤੀਹ ਕਿਲੋ ਦੁੱਧ ਭਰ ਦੂਗੀ।
ਊਂ ਪਸਮਿਆ ਹੀ ਕਿੱਲੇ ਠੋਕ ਗਈ ਊ।
ਹਾਂਜੀ ਉਹ ਧਾਰਾਂ ਜੋ ਮਾਰਦੀਆਂ ਨਾ,
ਹਾਂ
ਤੀਹ ਕਿਲੋ ਦੁੱਧ ਭਰਾ ਜੂਗੀ ਬੈਠ।
ਗਾਂ ਦੇ ਤਾਂ ਥਣਾਂ ਨੂੰ ਹੱਥ ਲੱਗਾ ਨਹੀਂ ਤੇ ਆਈ ਨਹੀਂ ਹਨਾ।
ਹਾਂਜੀ। ਇਹ ਗੱਲੋਂ ਘੁੱਸੀ ਨਹੀਂ ਕਰਮ ਵਾਲੀ।
ਨਹੀਂ ਬੜੀ ਚੰਗੀ ਆ, ਪਰ ਰੰਗ ਵਾਈਜ਼ ਵੀ ਪੂਰਾ ਤੇ।
ਇਹਨੇ ਇਹਨੇ ਪਹਿਲਾਂ ਨੇ ਚੌਵੀ ਪੱਚੀ ਕਿਲੋ ਦੁੱਧ ਭਰਿਆ ਹੈ।
ਅੱਛਾ ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ।
ਇਹ ਆ ਆ ਵੇਖੋ ਚਾਰੇ ਥਣ ਗੁਲਾਬੀ, ਹੱਥੀਂ ਚਵਾਈ ਵਾਲਾ ਥਣ।
ਕੋਈ ਇਹ ਨਹੀਂ ਕਿ ਥਣ ਨਿੱਕਾ ਜਾਂ ਹੱਥੀਂ ਚਵਾਈ ਨਾ ਹੋਊਗੀ ਥਣ।
ਨਹੀਂ ਨਹੀਂ, ਪੂਰੀ ਪੂਰੀ ਗੱਲਬਾਤ ਵਾਲੀ ਤੇ ਕੱਦ ਵੀ ਵੱਡਾ।
ਚਵਾਈ ਵੀ ਜਿੱਦਾਂ ਮਰਜ਼ੀ ਕੀਤੀ ਹੋਈ। ਹਾਂਜੀ।
ਇਹ ਕਿੰਨੇ ਦੀ ਦੇ ਦਈਏ ਅੱਜ? ਇੱਕ ਨਹੀਂ ਦੋ।
ਹਾਂਜੀ ਸੰਧੂ ਸਾਹਿਬ, ਡਿਮਾਂਡ ਕਰਨ ਨੂੰ ਭਾਵੇਂ ਅਸੀਂ ਗਾਂ ਦਾ ਵੇਹਣੇ ਆਪਾਂ ਲੋਕ ਬਾਹਰ ਲੱਖੋਂ ਮੰਗੀ ਜਾਂਦੇ, ਇੱਕ ਦਸ ਮੰਗੀ ਜਾਂਦੇ, ਪਰ ਆਪਾਂ ਉਹ ਗੱਲ ਨਹੀਂ ਕਰਨੀ।
ਮੰਗੀ ਜਾਂਦੇ ਵੀਰੇ ਯਾਰ।
ਆਪਾਂ ਡਿਮਾਂਡ ਕਰਨੀ ਇਹਦੀ ਪਚਾਸੀ ਹਜ਼ਾਰ, ਅੱਸੀ ਹਜ਼ਾਰ ਦੀ ਦੇ ਦਾਂਗੇ।
ਲੈ ਹੁਣ ਤਾਂ ਮੇਲਾ ਲੁੱਟਣ ਵਾਲੀ ਗੱਲ ਹੀ ਹੈ ਹਨਾ।
ਹਾਂਜੀ ਹਾਂਜੀ, ਬਿਲਕੁਲ ਜਾਇਜ਼ ਜਿਹੜੀ ਗੱਲ ਜਿੱਥੇ ਦੇ ਹੀ ਦੇਣੀ ਆਪਾਂ ਅੱਸੀ ਹਜ਼ਾਰ ਦੀ।
ਅੱਸੀ ਹਜ਼ਾਰ ਦੀ।
ਹਾਂ ਨਾ।
ਇਹਦੇ 'ਚ ਕੋਈ ਬਾਹਲੇ ਧਾੜੇ ਵਾਲੀ ਕਮਾਈ ਨਹੀਂ ਵੀ ਜਾਇਜ਼ ਨਫਾ ਲੈ ਕੇ ਦੇ ਦਈਏ।
ਹਾਂਜੀ ਹਾਂਜੀ, ਬਿਲਕੁਲ ਜਾਇਜ਼।
ਨਹੀਂ ਠੀਕ ਆ ਜੱਟਾ, ਓਕੇ ਆ ਯਾਰ। ਵੈੜ ਨੇ ਅਠਾਈ ਤੀਹ ਕਿਲੋ ਦੁੱਧ ਵੀ ਦੇਣਾ ਹਨਾ।
ਫਾਰਮ ਫਾਰਮ ਵਾਲੀ ਵੈੜ ਆ। ਹਾਂਜੀ
ਨਹੀਂ ਠੀਕ ਆ, ਤੇ ਇੱਕ ਵੀ ਨਹੀਂ ਦੋ।
ਹਾਂਜੀ, ਦੋ।
ਧੰਨਵਾਦ ਸੱਜਣੋ, ਆ ਜਾਓ ਅੱਗੇ ਫੇਰ ਇੱਕ ਵਾਰੀ ਆਪਾਂ ਸਾਰੇ ਪਸ਼ੂ ਜਿਹੜੇ ਕੈਮਰੇ ਤੇ ਕਰ ਦਈਏ।